ਜਿਹੜੀ ਗ੍ਰੀਨਸ ਵੈਲਫੇਅਰ ਟੀਮ ਕੰਮ ਕਰ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਅ, ਜਿੰਨੀ ਵੀ ਗ੍ਰੀਨਸ ਵੈਲਫੇਅਰ ਟੀਮ, ਜਿਹੜੇ ਕਿ ਮੇਰੇ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਘਟਣ ਜਾ ਰਹੀ ਸੀ। ਆਪਾਂ ਸਤਲੁਜ ਦਰਿਆ ਦੇ ਅ, ਜਿਹੜੇ ਬੰਨ੍ਹ ਤੇ ਖੜੇ ਆ, ਇਹ ਜਿਵੇਂ ਜਿਵੇਂ ਪਾਣੀ ਇਹਦਾ ਸਤਲੁਜ ਦਾ ਘਟੀ ਗਿਆ, ਐਵੇਂ ਐਵੇਂ ਇਹਨੇ ਖਾਰ ਲਾਉਣੀ ਸ਼ੁਰੂ ਕਰਤੀ ਸੀ ਤੇ ਕਾਫੀ ਏਕੜ ਇਹ ਵਿੱਚ ਲੈ ਗਿਆ ਸੀ ਆਪਦੇ ਦਰਿਆ ਦੇ ਵਿੱਚ, ਤੇ ਹੁਣ ਸਾਡਾ ਜਿਹੜਾ ਬੰਨ੍ਹ ਆ ਉਹ ਵੀ ਜਮਾਂ ਨੇੜੇ ਰਹਿ ਗਿਆ ਸੀ। ਸੋ ਅ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਦਰਿਆ ਦਾ ਜਿਹੜਾ ਬਹਾਵ ਜ਼ਿਆਦਾ ਹੋਣ ਕਰਕੇ ਸਾਡੀ ਜਿਹੜੀ ਉਹ ਕੋਸ਼ਿਸ਼ਾਂ ਸਫਲ ਨਹੀਂ ਸੀ ਹੋ ਰਹੀਆਂ। ਸੋ ਮੈਂ ਧੰਨਵਾਦੀ ਹਾਂ ਸਾਰੇ ਭਰਾਵਾਂ ਦਾ, ਸਾਰੇ ਇਸ ਆਪਣੀ ਜਿਹੜੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਦੀ ਜਿਹੜੀ ਜਿੰਨੀ ਵੀ ਕਮੇਟੀ ਹੈ ਇਹਨਾਂ ਦਾ, ਕਿ ਇਹਨਾਂ ਨੇ ਆਪ ਇਸ ਮੁਸ਼ਕਲ ਨੂੰ ਸਮਝਦਿਆਂ ਹੋਇਆਂ ਆਪਦੀਆਂ ਜਿਹੜੀਆਂ ਟੀਮਾਂ ਇਹ ਲੈ ਕੇ ਆਏ ਨੇ, ਤੇ ਦੋ ਦਿਨ ਹੋ ਗਏ ਆ ਟੀਮਾਂ ਨੂੰ ਲੱਗਿਆਂ ਨੂੰ ਤੇ ਦਿਨ ਰਾਤ ਲੱਗੇ ਨੇ। ਸੋ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਦੇ ਆਉਣ ਦੇ ਨਾਲ ਸਾਡੇ ਇਸ ਦਰਿਆ ਨੂੰ ਜਿਹੜਾ ਬੰਨ੍ਹ ਪਿਆ। ਇਹ ਉਸ ਦਿਨ ਦੇ ਲੱਗੇ ਨੇ, ਦਿਨ ਰਾਤ ਲੱਗੇ ਨੇ, ਆਪਦਾ ਸਾਰਾ ਪ੍ਰਬੰਧ ਕਰਦੇ ਨੇ, ਆਪਦੀਆਂ ਪਿੱਛੋਂ ਲੰਗਰ ਪਾਣੀ ਸਾਰਾ ਪ੍ਰਬੰਧ ਆਪਦਾ, ਆਪਦੀਆਂ ਟਰਾਲੀਆਂ। ਸੋ ਅ, ਮੈਂ ਸਮਝਦਾ ਕਿ ਜਿੱਥੇ ਸਾਡੇ ਹੱਥ ਖੜੇ ਹੋ ਗਏ ਸੀ ਤੇ ਇਹਨਾਂ ਨੇ ਆ ਕੇ ਜਿਹੜਾ ਉਹ ਦਰਿਆ ਨੂੰ ਬੰਨ੍ਹ ਲਾਇਆ। ਸੋ ਮੇਰੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਸਾਰੀ ਕਮੇਟੀ ਦਾ।
ਸ਼ੁਕਰੀਆ। ਗ੍ਰੀਨਸ ਵੈਲਫੇਅਰ ਟੀਮ ਕੰਮ ਕਰ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਅ, ਜਿੰਨੀ ਵੀ ਗ੍ਰੀਨਸ ਵੈਲਫੇਅਰ ਟੀਮ, ਜਿਹੜੇ ਕਿ ਮੇਰੇ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਘਟਣ ਜਾ ਰਹੀ ਸੀ। ਆਪਾਂ ਸਤਲੁਜ ਦਰਿਆ ਦੇ ਅ, ਜਿਹੜੇ ਬੰਨ੍ਹ ਤੇ ਖੜੇ ਆ, ਇਹ ਜਿਵੇਂ ਜਿਵੇਂ ਪਾਣੀ ਇਹਦਾ ਸਤਲੁਜ ਦਾ ਘਟੀ ਗਿਆ, ਐਵੇਂ ਐਵੇਂ ਇਹਨੇ ਖਾਰ ਲਾਉਣੀ ਸ਼ੁਰੂ ਕਰਤੀ ਸੀ ਤੇ ਕਾਫੀ ਏਕੜ ਇਹ ਵਿੱਚ ਲੈ ਗਿਆ ਸੀ ਆਪਦੇ ਦਰਿਆ ਦੇ ਵਿੱਚ, ਤੇ ਹੁਣ ਸਾਡਾ ਜਿਹੜਾ ਬੰਨ੍ਹ ਆ ਉਹ ਵੀ ਜਮਾਂ ਨੇੜੇ ਰਹਿ ਗਿਆ ਸੀ। ਸੋ ਅ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਦਰਿਆ ਦਾ ਜਿਹੜਾ ਬਹਾਵ ਜ਼ਿਆਦਾ ਹੋਣ ਕਰਕੇ ਸਾਡੀ ਜਿਹੜੀ ਉਹ ਕੋਸ਼ਿਸ਼ਾਂ ਸਫਲ ਨਹੀਂ ਸੀ ਹੋ ਰਹੀਆਂ। ਸੋ ਮੈਂ ਧੰਨਵਾਦੀ ਹਾਂ ਸਾਰੇ ਭਰਾਵਾਂ ਦਾ, ਸਾਰੇ ਇਸ ਆਪਣੀ ਜਿਹੜੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਦੀ ਜਿਹੜੀ ਜਿੰਨੀ ਵੀ ਕਮੇਟੀ ਹੈ ਇਹਨਾਂ ਦਾ, ਕਿ ਇਹਨਾਂ ਨੇ ਆਪ ਇਸ ਮੁਸ਼ਕਲ ਨੂੰ ਸਮਝਦਿਆਂ ਹੋਇਆਂ ਆਪਦੀਆਂ ਜਿਹੜੀਆਂ ਟੀਮਾਂ ਇਹ ਲੈ ਕੇ ਆਏ ਨੇ, ਤੇ ਦੋ ਦਿਨ ਹੋ ਗਏ ਆ ਟੀਮਾਂ ਨੂੰ ਲੱਗਿਆਂ ਨੂੰ ਤੇ ਦਿਨ ਰਾਤ ਲੱਗੇ ਨੇ। ਸੋ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਦੇ ਆਉਣ ਦੇ ਨਾਲ ਸਾਡੇ ਇਸ ਦਰਿਆ ਨੂੰ ਜਿਹੜਾ ਬੰਨ੍ਹ ਪਿਆ। ਇਹ ਉਸ ਦਿਨ ਦੇ ਲੱਗੇ ਨੇ, ਦਿਨ ਰਾਤ ਲੱਗੇ ਨੇ, ਆਪਦਾ ਸਾਰਾ ਪ੍ਰਬੰਧ ਕਰਦੇ ਨੇ, ਆਪਦੀਆਂ ਪਿੱਛੋਂ ਲੰਗਰ ਪਾਣੀ ਸਾਰਾ ਪ੍ਰਬੰਧ ਆਪਦਾ, ਆਪਦੀਆਂ ਟਰਾਲੀਆਂ। ਸੋ ਅ, ਮੈਂ ਸਮਝਦਾ ਕਿ ਜਿੱਥੇ ਸਾਡੇ ਹੱਥ ਖੜੇ ਹੋ ਗਏ ਸੀ ਤੇ ਇਹਨਾਂ ਨੇ ਆ ਕੇ ਜਿਹੜਾ ਉਹ ਦਰਿਆ ਨੂੰ ਬੰਨ੍ਹ ਲਾਇਆ। ਸੋ ਮੇਰੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਸਾਰੀ ਕਮੇਟੀ ਦਾ।